ਕਹਾਣੀ ਜਗਤ ਇੱਕ ਵਾਰ ਫੇਰ ਸਾਰੇ ਸਰੋਤਿਆਂ ਦਾ ਸਵਾਗਤ ਕਰਦਾ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਕਹਾਣੀ ਹੈ ਸਾਥੀਓ, ਨਾਨੀ ਨਾਲ ਨਾਨਕੇ। ਕਰਤਾਰਾ ਤੇ ਉਸਦੀ ਪਤਨੀ ਸ਼ਿਮਲੋ ਅੜਕਵਾਸ ਪਿੰਡ ਦੇ ਵਸਨੀਕ ਸਨ। ਨਿੰਮੋ ਉਹਨਾਂ ਦੀ 8 ਵਰ੍ਹਿਆਂ ਦੀ ਨਿੱਕੀ ਜਿਹੀ ਸ਼ਰਾਰਤੀ ਧੀ ਸੀ ਤੇ ਉਸਦੇ ਦੋ ਛੋਟੇ ਭਰਾ ਵੀ ਸਨ। ਭਰਾਵਾਂ ਤੋਂ ਵੱਡੀ ਹੋਣ ਕਰਕੇ ਉਹ ਉਹਨਾਂ ਨਾਲੋਂ ਸਿਆਣੀ ਤੇ ਨਟਖਟ ਵੀ ਸੀ। ਉਹ ਸਕੂਲ ਵਿੱਚ ਪੜ੍ਹਦਿਆਂ ਹਰ ਵਿਸ਼ੇ ਵਿੱਚੋਂ ਅੱਵਲ ਦਰਜੇ ਨਾਲ ਪਾਸ ਹੁੰਦੀ ਰਹੀ ਤੇ ਹੁਣ ਵੀ ਇਮਤਿਹਾਨ ਅਜੇ ਕੁਝ ਦਿਨ ਪਹਿਲਾਂ ਹੀ ਖਤਮ ਹੋਏ ਸਨ। ਸਕੂਲ ਦੇ ਹਰ ਇੱਕ ਬੱਚੇ ਨੂੰ ਬੜੀ ਬੇਸਬਰੀ ਨਾਲ ਗਰਮੀ ਦੀਆਂ ਛੁੱਟੀਆਂ ਦੀ ਉਡੀਕ ਸੀ। ਸਕੂਲ ਵਿੱਚ ਬੱਚੇ ਖੇਡਦੇ, ਆਪਸ ਵਿੱਚ ਗੱਲਾਂ ਕਰਦੇ ਕਿ ਅਸੀਂ ਛੁੱਟੀਆਂ ਵਿੱਚ ਆਪਣੀ ਮਾਸੀ ਕੋਲ, ਭੂਆ ਕੋਲ ਤੇ ਨਾਨਕੇ ਜਾਵਾਂਗੇ। ਉਹਨਾਂ ਦੀ ਗੱਲ ਸੁਣਦਿਆਂ ਨਿੰਮੋ ਨੇ ਵੀ ਗੱਲਾਂ-ਗੱਲਾਂ 'ਚ ਆਖਿਆ, ਮੈਂ ਵੀ ਇਸ ਵਾਰ ਛੁੱਟੀਆਂ ਵਿੱਚ ਆਪਣੇ ਮਾਮੇ ਪਿੰਡ ਜਾਵਾਂਗੀ। ਸਾਰੇ ਬਹੁਤ ਖੁਸ਼ ਸਨ। ਬੱਚੇ ਕਲਾਸ ਵਿੱਚ ਮਾਸਟਰ ਜੀ ਦੇ ਆਉਂਦਿਆਂ ਹੀ ਕਾਪੀਆਂ ਉਹਨਾਂ ਅੱਗੇ ਕਰਕੇ ਕੰਮ ਮੰਗ ਲੈਂਦੇ ਤੇ ਮਾਸਟਰ ਜੀ ਵੀ ਮੁਸਕਰਾ ਕੇ ਆਖਦੇ, ਤੁਸੀਂ ਛੁੱਟੀਆਂ ਕੱਟਣ ਜਾਓਗੇ ਤੇ ਸਾਡਾ ਜੀਅ ਕਿਵੇਂ ਲੱਗੇਗਾ? ਮਾਸਟਰ ਦੀ ਗੱਲ ਸੁਣੋ ਨਿੰਮੋ ਆਖਣ ਲੱਗੀ, ਸਰ ਜੀ ਤੁਸੀਂ ਵੀ ਸਾਡੇ ਨਾਲ ਨਾਨਕੇ ਚੱਲੋ, ਨਾਨੀ ਬਹੁਤ ਪਿਆਰ ਕਰਦੀ ਹੁੰਦੀ ਏ। ਮਾਸਟਰ ਜੀ ਵੀ ਅੱਗੋਂ ਹੱਸ ਪਏ ਤੇ ਆਖਿਆ ਕਿ ਸਾਰੇ ਬੱਚਿਆਂ ਨੇ ਸਕੂਲ ਦਾ ਕੰਮ ਵੀ ਪੂਰਾ ਕਰਕੇ ਆਉਣਾ ਗਾ, ਐਵੇਂ ਸਾਰੀਆਂ ਛੁੱਟੀਆਂ ਵਿਅਰਥ ਹੀ ਨਹੀਂ ਗਵਾ ਦਿਓ। ਠੀਕ ਹੈ, ਹਾਂਜੀ ਮਾਸਟਰ ਜੀ ਠੀਕ ਹੈ। ਇੰਨੇ ਨੂੰ ਸਾਰੀ ਛੁੱਟੀ ਦੀ ਘੰਟੀ ਵੱਜ ਗਈ। ਸਾਰੇ ਬੱਚੇ ਮੋਢਿਆਂ 'ਤੇ ਬਸਤੇ ਪਾ ਘਰਾਂ ਨੂੰ ਦੌੜ ਗਏ। ਨਿੰਮੋ ਵੀ ਘਰ ਪਹੁੰਚੀ ਤੇ ਉੱਚੀ ਉੱਚੀ ਆਵਾਜ਼ਾਂ ਮਾਰਨ ਲੱਗੀ, ਮੰਮੀ, ਮੰਮੀ। ਸ਼ਿਮਲੋ ਨੇ ਅੱਗੋਂ ਆਵਾਜ਼ ਦਿੱਤੀ, ਆਉਣੀ ਆਂ, ਜ਼ੁਬਾਨ ਵੀ ਮੂੰਹ 'ਚ ਪਾ ਲਿਆ ਕਰ, ਇੱਕੋ ਸਾਹ ਬੋਲਣ ਲੱਗ ਜਾਂਦੀ ਏਂ। ਤੇਰਾ ਛੋਟਾ ਵੀਰ ਸੁੱਤਾ ਏ, ਜੇ ਉੱਠ ਗਿਆ ਤੇ ਰੋਏਗਾ। ਹਾਂ, ਦੱਸ ਕੀ ਏ? ਇੰਜ ਕਰ, ਲਿਆ ਪਹਿਲਾਂ ਬੈਗ ਫੜਾ ਤੇ ਮੂੰਹ ਹੱਥ ਧੋ ਕੇ ਰੋਟੀ ਖਾ ਲੈ, ਬਾਕੀ ਗੱਲ ਬਾਅਦ 'ਚ ਕਰੀਂ। ਚੰਗਾ ਮੰਮੀ, ਕਹਿ ਕੇ ਨਿੰਮੋ ਬਾਲਟੀ ਵੱਲ ਦੌੜ ਗਈ। ਰੋਟੀ ਖਾਂਦੇ ਖਾਂਦੇ ਨਿੰਮੋ ਮੰਮੀ ਨੂੰ ਆਖਣ ਲੱਗੀ, ਮੰਮੀ ਬਸ ਕੱਲ੍ਹ ਦਾ ਦਿਨ ਸਕੂਲ ਜਾਣਾ ਏ, ਫੇਰ ਸਾਨੂੰ ਗਰਮੀ ਦੀਆਂ ਛੁੱਟੀਆਂ ਹੋ ਜਾਣਗੀਆਂ। ਮੰਮੀ ਇਸ ਵਾਰ ਛੁੱਟੀਆਂ ਵਿੱਚ ਮੈਂ ਨਾਨਕੇ ਪਿੰਡ ਨਾਨੀ ਕੋਲ ਜਾਣਾ ਏ। ਚੰਗਾ। ਜਿਵੇਂ ਆਪਣੀ ਮਾਂ ਨੂੰ ਕੋਈ ਚੇਤਾਵਨੀ ਦੇ ਰਹੀ ਹੋਵੇ। ਸ਼ਿਮਲੋ ਨੇ ਕਿਹਾ, ਚੰਗਾ ਹੁਣ ਰੋਟੀ ਤੇ ਛੇਤੀ ਖਾ ਲੈ, ਸ਼ਾਮ ਨੂੰ ਆਪਣੇ ਬਾਪੂ ਨੂੰ ਪੁੱਛ ਲਵੀਂ ਤੇ ਤੁਰ ਜਾਈਂ ਨਾਨਕੇ, ਨਾਲੇ ਤੇਰੇ ਬਹਾਨੇ ਮੈਂ ਵੀ ਹੋ ਆਵਾਂਗੀ। ਨਿੰਮੋ ਦੀ ਮਾਂ ਇਹ ਗੱਲ ਸੁਣਦਿਆਂ ਮੁਸਕਰਾ ਵੀ ਰਹੀ ਸੀ ਕਿ ਜਿਵੇਂ ਉਸ ਨੂੰ ਵੀ ਗਰਮੀ ਦੀਆਂ ਛੁੱਟੀਆਂ ਦੀ ਉਡੀਕ ਹੋਵੇ। ਨਿੰਮੋ ਸ਼ਾਮ ਬਾਹਰ ਗਲੀ ਵਿੱਚ ਖੇਡ ਰਹੀ ਸੀ ਤੇ ਨਾਲ ਹੀ ਆਪਣੇ ਦੋਸਤਾਂ ਨੂੰ ਆਖਦੀ ਹੈ, ਮੈਂ ਤੇ ਨਾਨਕੇ ਜਾਵਾਂਗੀ, ਫਿਰ ਤੁਸੀਂ ਇਕੱਲੇ ਖੇਡਿਓ।
ਇੰਨੇ ਨੂੰ ਨਿੰਮੇ ਦਾ ਡੈਡੀ ਕੰਮ ਤੋਂ ਵਾਪਿਸ ਆ ਰਿਹਾ ਸੀ ਤੇ ਨਿੰਮੋ ਨੇ ਜਿਉਂ ਹੀ ਮੋਟਰਸਾਈਕਲ ਦੀ ਆਵਾਜ਼ ਸੁਣੀ, ਉਹ ਦੌੜੀ ਦੌੜੀ ਆਈ। ਪਾਪਾ ਜੀ ਸਤਿ ਸ਼੍ਰੀ ਅਕਾਲ ਕਹਿ ਕੇ ਰਸੋਈ 'ਚ ਗਈ ਤੇ ਪਾਣੀ ਦਾ ਗਲਾਸ ਲਿਆ ਕੇ ਫੜਾ ਦਿੱਤਾ। ਇਸ ਮਗਰੋਂ ਨਿੰਮੋ ਦੇ ਪਾਪਾ ਮੂੰਹ ਹੱਥ ਧੋਣ ਲਈ ਚਲੇ ਗਏ। ਹੁਣ ਨਿੰਮੋ ਆਪਣੀ ਮਾਂ ਵੱਲ ਵੇਖਦੀ ਤੇ ਉਸ ਨੂੰ ਇਸ਼ਾਰਾ ਕਰਦੀ ਕਹਿ ਰਹੀ ਹੈ, ਪਾਪਾ ਤੋਂ ਪੁੱਛੇ। ਨਿੰਮੋ ਆਪ ਪਾਪਾ ਤੋਂ ਡਰਦੀ ਪੁੱਛ ਨਹੀਂ ਸੀ ਰਹੀ। ਫੇਰ ਨਿੰਮੋ ਦੇ ਪਾਪਾ ਰੋਟੀ ਖਾਣ ਲਈ ਬੈਠੇ ਤਾਂ ਨਿੰਮੋ ਦੀ ਮੰਮੀ ਨੇ ਆਖਿਆ, ਸੁਣਦੇ ਹੋ ਜੀ, ਬੱਚਿਆਂ ਨੂੰ ਕੱਲ੍ਹ ਤੋਂ ਛੁੱਟੀਆਂ ਹੋ ਜਾਣੀਆਂ ਨੇ। ਆਪਣੀ ਨਿੰਮੋ ਨੇ ਜਿੱਦ ਫੜੀ ਏ ਮਾਮੇ ਪਿੰਡ ਜਾਣ ਦੀ, ਤੁਸੀਂ ਕੁਝ ਦਿਨ ਉਸ ਨੂੰ ਛੱਡ ਆਇਓ। ਉਹਦੀ ਗੱਲ ਸੁਣ ਨਿੰਮੋ ਦੇ ਪਾਪਾ ਨੇ ਕਿਹਾ, ਰਹਿਣ ਦੇ, ਗਰਮੀ ਬਹੁਤ ਜ਼ਿਆਦਾ ਹੈ, ਘਰ ਵਿੱਚ ਹੀ ਧਿਆਨ ਰੱਖ, ਐਵੇਂ ਬਿਮਾਰ ਹੋ ਕੇ ਆਏਗੀ। ਇੰਨੀ ਗੱਲ ਸੁਣ ਕੇ ਨਿੰਮੋ ਤੇ ਉਸਦੀ ਮਾਂ ਦਾ ਚਿਹਰਾ ਉਤਰ ਗਿਆ। ਅਗਲੇ ਦਿਨ ਸਵੇਰ ਹੋਈ। ਅੱਜ ਸਾਰੇ ਬੱਚਿਆਂ ਨੂੰ ਛੁੱਟੀਆਂ ਮਿਲ ਜਾਣੀਆਂ ਸਨ, ਪਰ ਨਿੰਮੋ ਨੂੰ ਹੁਣ ਜਿਵੇਂ ਕੋਈ ਚਾਅ ਹੀ ਨਹੀਂ ਸੀ ਇਹਨਾਂ ਛੁੱਟੀਆਂ ਦਾ। ਉਹ ਰੋਜ਼ਾਨਾ ਵਾਂਗ ਉੱਠੀ, ਤਿਆਰ ਹੋ ਕੇ ਸਕੂਲ ਚਲੀ ਗਈ। ਸਕੂਲ ਜਾ ਕੇ ਵੀ ਕਿਸੇ ਨਾਲ ਕੋਈ ਗੱਲ ਨਾ ਕੀਤੀ, ਬਸ ਉਦਾਸ ਇੱਕ ਪਾਸੇ ਬੈਠੀ ਰਹੀ। ਥੋੜ੍ਹੀ ਦੇਰ ਮਗਰੋਂ ਮਾਸਟਰ ਜੀ ਕਲਾਸ ਵਿੱਚ ਆਏ ਤਾਂ ਪੁੱਛਿਆ, ਉਹ ਉਦਾਸ ਕਿਉਂ ਏ? ਮਾਸਟਰ ਜੀ, ਪਾਪਾ ਨੇ ਨਾਨਕੇ ਜਾਣ ਤੋਂ ਮਨ੍ਹਾ ਕਰ ਦਿੱਤਾ। ਇਹ ਗੱਲ ਨਿੰਮੋ ਨੇ ਮਾਸਟਰ ਜੀ ਦੇ ਪੁੱਛਣ 'ਤੇ ਉਸ ਨੂੰ ਦੱਸੀ। ਮਾਸਟਰ ਜੀ ਨੇ ਮੁਸਕਰਾ ਕੇ ਕਿਹਾ, ਲੈ ਹੈ ਦੱਸ ਕਮਲੀ, ਇਸ ਵਿੱਚ ਉਦਾਸ ਹੋਣ ਵਾਲੀ ਕਿਹੜੀ ਗੱਲ ਹੈ? ਹਰ ਇੱਕ ਮਾਂ ਪਿਓ ਨੂੰ ਆਪਣੇ ਬੱਚਿਆਂ ਦੀ ਫਿਕਰ ਹੁੰਦੀ ਹੈ। ਜਦੋਂ ਕਿਸੇ ਵੀ ਮਾਂ ਜਾਂ ਪਿਓ ਨੂੰ ਉਹਨਾਂ ਦੇ ਬੱਚੇ ਨਜ਼ਰ ਨਾ ਆਉਣ ਤਾਂ ਉਹਨਾਂ ਦੇ ਮਨ ਅੰਦਰ ਹੌਲ ਪੈਣ ਲੱਗਦੇ ਨੇ। ਨਾਲੇ ਨਿੰਮੋ ਤੇ ਹੈ ਹੀ ਬੜੀ ਪਿਆਰੀ ਬੱਚੀ, ਉਸਦੇ ਪਾਪਾ ਦਾ ਕਿੱਥੇ ਜੀਅ ਲੱਗਣਾ ਉਹਦੇ ਬਿਨਾਂ। ਇੰਨੀ ਗੱਲ ਕਹਿ ਮਾਸਟਰ ਜੀ ਨੇ ਨਿੰਮੋ ਦੇ ਸਿਰ 'ਤੇ ਹੱਥ ਫੇਰਿਆ ਤੇ ਨਿੰਮੋ ਵੀ ਮੁਸਕਰਾਉਣ ਲੱਗੀ। ਅੱਜ ਸਾਰੇ ਬੱਚਿਆਂ ਨੂੰ ਸਕੂਲੋਂ ਛੁੱਟੀਆਂ ਪੈਣਗੀਆਂ। ਬੱਚੇ ਵੀ ਖੁਸ਼ ਸਨ। ਕੁਝ ਕੁ ਨੇ ਤਾਂ ਛੁੱਟੀਆਂ ਦਾ ਅੱਧਾ ਕੰਮ ਸਕੂਲ ਵਿੱਚ ਹੀ ਮੁਕਾ ਲਿਆ ਤੇ ਨਿੰਮੋ ਨੇ ਵੀ ਘਰ ਆ ਕੇ ਕੁਝ ਨਾ ਕਿਹਾ। ਉਹ ਬੈਗ ਅੰਦਰ ਰੱਖ ਮੂੰਹ ਹੱਥ ਧੋ ਕੇ ਰੋਟੀ ਖਾਣ ਲੱਗ ਪਈ। ਉਸਦੀ ਮਾਂ ਜਾਣਦੀ ਸੀ ਨਿੰਮੋ ਨਾਨਕੇ ਨਾ ਭੇਜਣ ਕਾਰਨ ਉਦਾਸ ਏ। ਅਜੇ ਸ਼ਾਮ ਦੇ 4 ਕੁ ਹੀ ਵੱਜੇ ਸਨ, ਨਿੰਮੋ ਦੇ ਪਾਪਾ ਅਜੇ ਨਹੀਂ ਸਨ ਆਏ। ਨਿੰਮੋ ਕੇ ਗੁਆਂਢੀਆਂ ਘਰ ਫੋਨ ਹੁੰਦਾ ਸੀ ਤੇ ਨਿੰਮੋ ਦੀ ਮੰਮੀ ਨੇ ਉਹਨਾਂ ਘਰ ਜਾ ਕੇ ਆਪਣੀ ਮਾਂ ਨੂੰ ਫੋਨ ਕੀਤਾ ਤੇ ਸਾਰੀ ਗੱਲ ਦੱਸੀ। ਉਸਦੀ ਮਾਂ ਨੇ ਕਿਹਾ, ਕੋਈ ਨਾ, ਜਦੋਂ ਰਾਤ ਨੂੰ ਉਹਦਾ ਡੈਡੀ ਆਊ ਮੈਂ ਫੋਨ ਕਰੂੰ। ਐਨੀ ਗੱਲ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਨਿੰਮੋ ਦਾ ਡੈਡੀ ਕਰਤਾਰਾ ਅਜੇ ਕੰਮ ਤੋਂ ਆਇਆ ਹੀ ਸੀ ਕਿ ਫੋਨ ਦੀ ਰਿੰਗ ਵੱਜੀ। ਸ਼ਿਮਲੋ ਰਸੋਈ ਵਿੱਚ ਕੰਮ ਕਰਦੀ ਸੀ ਤੇ ਨਿੰਮੋ ਦਾ ਡੈਡੀ ਨਹਾ ਰਿਹਾ ਸੀ। ਨਿੰਮੋ ਨੇ ਫੋਨ ਚੁੱਕਿਆ, ਹੈਲੋ ਨਾਨੀ ਬੇਬੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ ਮੇਰੇ ਸ਼ੇਰ ਪੁੱਤ ਦਾ? ਮੈਂ ਤੇ ਠੀਕ ਹਾਂ, ਤੁਸੀਂ ਦੱਸੋ? ਹਾਂ ਪੁੱਤ ਠੀਕ ਹਾਂ। ਨਿੰਮੋ ਪੁੱਤ, ਤੇਰਾ ਡੈਡੀ ਕਿੱਥੇ ਹੈ? ਨਾਨੀ ਬੇਬੇ, ਡੈਡੀ ਹੁਣੇ ਕੰਮ ਤੋਂ ਆਏ ਸਨ ਤੇ ਨਹਾਉਣ ਗਏ ਨੇ। ਅੱਛਾ ਠੀਕ ਹੈ, ਜਦੋਂ ਆਇਆ ਤੇ ਆਖੀਂ ਨਾਨੀ ਬੇਬੇ ਨਾਲ ਗੱਲ ਕਰੀਂ। ਠੀਕ ਹੈ। ਇਹ ਕਹਿ ਕੇ ਦੋਵਾਂ ਨੇ ਫੋਨ ਕੱਟ ਦਿੱਤਾ।
ਨਿੰਮੋ ਦੇ ਡੈਡੀ ਦੇ ਆਉਣ 'ਤੇ ਨਿੰਮੋ ਨੇ ਨਾਨੀ ਦਾ ਸੁਨੇਹਾ ਆਪਣੇ ਡੈਡੀ ਨੂੰ ਲਾ ਦਿੱਤਾ। ਰੋਟੀ ਖਾਣ ਮਗਰੋਂ ਕਰਤਾਰੇ ਨੇ ਫੋਨ ਚੁੱਕਿਆ ਤੇ ਨਿੰਮੋ ਦੀ ਨਾਨੀ ਨੂੰ ਲਗਾਇਆ। ਸਤਿ ਸ੍ਰੀ ਅਕਾਲ ਬੇਬੇ। ਸਤਿ ਸ੍ਰੀ ਅਕਾਲ ਪੁੱਤ, ਹੋਰ ਸਿਹਤ ਤੇ ਕੰਮਕਾਰ ਠੀਕ ਏ? ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਚੱਲੀ ਜਾਂਦਾ। ਇੰਜ ਹਾਲ ਚਾਲ ਪੁੱਛਦਿਆਂ ਸ਼ਿਮਲੋ ਦੀ ਮਾਂ ਨੇ ਕਿਹਾ, ਪੁੱਤ, ਨਿੰਮੋ ਨੂੰ ਛੁੱਟੀਆਂ ਪੈ ਗਈਆਂ ਨੇ, ਕੁਝ ਦਿਨ ਮੇਰੇ ਕੋਲ ਛੱਡ ਜਾ, 4 ਦਿਨ ਮੈਨੂੰ ਵੀ ਸੌਖ ਹੋਜੂ। ਬੇਬੇ, ਗਰਮੀ ਬਹੁਤ ਜ਼ਿਆਦਾ ਹੈ ਤੇ ਬੱਚੇ ਬਾਹਰ ਖੇਡ ਕੇ ਬਿਮਾਰ ਹੋ ਜਾਣ। ਬੇਬੇ ਟੋਕਦਿਆਂ ਆਖਿਆ। ਕੋਈ ਗੱਲ ਨਹੀਂ, ਤੁਸੀਂ ਜਿਵੇਂ ਆਪ ਆਪਣੇ ਟਾਈਮ ਭੋਰਿਆਂ ਵਿੱਚ ਬੰਦ ਰਹੇ ਹੋ। ਬੇਬੇ ਜਾਣੀ ਅੱਗੋਂ ਸਵਾਰੀ ਹੋ ਗਈ ਤੇ ਕਰਤਾਰੇ ਨੇ ਹੱਸ ਕੇ ਆਖਿਆ, ਚੱਲ ਚੰਗਾ, ਕੁਛ ਦਿਨ ਤੱਕ ਛੱਡ ਜਾਵਾਂ। ਠੀਕ ਏ, ਹੋਰ ਸਭ ਕੁਝ ਸੁੱਖ ਸਾਂਦ ਹੈ? ਹਾਂ, ਉਹ ਅਕਾਲ ਪੁਰਖ ਦੀ ਮਿਹਰ ਸਦਕਾ ਸਭ ਠੀਕ ਏ। ਇੰਜ ਹਾਲ ਚਾਲ ਪੁੱਛਣ ਮਗਰੋਂ ਫੋਨ ਕੱਟ ਦਿੱਤਾ ਗਿਆ। ਨਿੰਮੋ ਹੁਣ ਸੌਂ ਚੁੱਕੀ ਸੀ। ਸਵੇਰ ਹੋਈ, ਨਿੰਮੋ ਅਜੇ ਸੁੱਤੀ ਪਈ ਸੀ। ਸ਼ਿਮਲੋ ਨੇ ਨਿੰਮੋ ਨੂੰ ਉਠਾਇਆ, ਨਿੰਮੋ, ਨਿੰਮੋ ਪੁੱਤ ਉੱਠ। ਨਿੰਮੋ ਮਾਂ ਦੇ ਬੋਲ ਅਣਗੌਲੇ ਕਰਦੇ ਅਜੇ ਵੀ ਸੁੱਤੀ ਪਈ ਸੀ। ਮਾਂ ਨੇ ਉੱਚੀ ਆਖਿਆ ਕਿ ਜਿਹਨੇ ਮਾਮੇ ਪਿੰਡ ਨਾਨੀ ਕੋਲ ਜਾਣਾ ਏ, ਉਹ ਉੱਠ ਜਾਓ। ਇੰਨਾ ਸੁਣਦਿਆਂ ਹੀ ਨਿੰਮੋ ਫਟਾਫਟ ਉੱਠ ਕੇ ਬਹਿ ਗਈ। ਸ਼ਿਮਲੋ ਜਾਣਦੀ ਸੀ ਕਿ ਨਿੰਮੋ ਇਹ ਗੱਲ ਸੁਣ ਉੱਠ ਖਲੋਏਗੀ। ਨਿੰਮੋ ਦਾ ਭਰਾ ਅਜੇ ਛੋਟਾ ਸੀ, ਉਹ ਉਸੇ ਤਰ੍ਹਾਂ ਹੀ ਸੁੱਤਾ ਰਿਹਾ। ਨਿੰਮੋ ਦੀ ਮਾਂ ਨੇ ਕਿਹਾ ਕਿ ਜੇ ਨਾਨਕੇ ਜਾਣਾ ਹੈ ਤਾਂ ਫਟਾਫਟ 1-2 ਦਿਨ ਦੇ ਵਿੱਚ ਆਪਣਾ ਕੰਮ ਪੂਰਾ ਕਰ ਲੈ, ਤੇਰਾ ਡੈਡੀ ਤੈਨੂੰ ਛੱਡ ਆਏਗਾ। ਨਿੰਮੋ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਜਿਵੇਂ ਉਸਨੂੰ ਖਾਲੀ ਬੁਗਣੀ ਵਿੱਚੋਂ ਸਿੱਕੇ ਲੱਭ ਗਏ ਹੋਣ। ਨਿੰਮੋ ਹੁਣ ਸਾਰਾ ਦਿਨ ਖੁਸ਼ੀ ਵਿੱਚ ਨੱਚਦੀ ਤੇ ਵਿਹੜੇ ਵਿੱਚ ਮੋਰਾਂ ਵਾਂਗ ਪੈਲਾਂ ਪਾਉਂਦੀ ਫਿਰਦੀ। ਸਕੂਲ ਦਾ ਕੁਝ ਕੁ ਕੰਮ ਨਿੰਮੋ ਪਹਿਲਾਂ ਹੀ ਕਰ ਚੁੱਕੀ ਸੀ, ਬਾਕੀ ਰਹਿੰਦਾ ਕੰਮ ਵੀ ਉਸਨੇ 1-2 ਦਿਨ ਵਿੱਚ ਪੂਰਾ ਕਰ ਲਿਆ। ਅੱਜ ਨਿੰਮੋ ਦਾ ਡੈਡੀ ਕੰਮ ਤੋਂ ਛੇਤੀ ਘਰ ਆ ਗਿਆ ਸੀ। ਉਸਨੇ ਸ਼ਿਮਲੋ ਨੂੰ ਕਿਹਾ ਨਿੰਮੋ ਨੂੰ ਤਿਆਰ ਕਰ ਦੇਵੇ, ਉਸਨੇ ਪਿੰਡ ਵੱਲ ਕਾਗਜ਼ ਪਤਾ ਕਰਨ ਜਾਣਾ ਹੈ, ਨਿੰਮੋ ਨੂੰ ਵੀ ਘਰ ਛੱਡ ਆਏਗਾ। ਨਿੰਮੋ ਦਾ ਬੈਗ ਤਿਆਰ ਕਰ ਸ਼ਿਮਲੋ ਨੇ ਮੋਟਰਸਾਈਕਲ 'ਤੇ ਬੰਨ੍ਹ ਦਿੱਤਾ ਤੇ ਨਿੰਮੋ ਆਪਣੇ ਡੈਡੀ ਦੇ ਮਗਰ ਘੁੱਟ ਕੇ ਜੱਫੀ ਪਾ ਕੇ ਬੈਠ ਗਈ। ਨਿੰਮੋ ਤੇ ਉਸਦਾ ਬਾਪੂ ਨਾਨਕੇ ਘਰ ਪਹੁੰਚ ਗਏ। ਨਿੰਮੋ ਨੇ ਮੋਟਰਸਾਈਕਲ ਤੋਂ ਉਤਰਦਿਆਂ ਹੀ ਨਾਨੀ ਮਾਂ ਨੂੰ ਘੁੱਟ ਕੇ ਜੱਫੀ ਪਾਈ ਤੇ ਨਾਨੀ ਮਾਂ ਦੇ ਸੀਨੇ ਵਿੱਚ ਜਿਵੇਂ ਠੰਡ ਪੈ ਗਈ। ਅਖੇ ਆਪਣੀ ਔਲਾਦ ਨਾਲੋਂ ਔਲਾਦ ਦੀ ਔਲਾਦ ਨੂੰ ਸੀਨੇ ਲਾ ਕੇ ਜੋ ਨਿੱਘ ਮਿਲਦਾ ਹੈ, ਉਹ ਇੱਕ ਵਡੇਰੀ ਉਮਰ ਦਾ ਮਾਂ ਪਿਓ ਹੀ ਜਾਣ ਸਕਦਾ। ਕਰਤਾਰਾ ਨਿੰਮੋ ਨੂੰ ਛੱਡ ਕੇ ਆਪਣੇ ਖਾਤਰ ਜਾਣ ਲੱਗਾ ਤਾਂ ਨਿੰਮੋ ਦੀ ਨਾਨੀ ਨੇ ਉਹਦੀ ਕਮੀਜ਼ ਦੇ ਬੋਝੇ ਵਿੱਚ 100 ਰੁਪਏ ਦਾ ਨੋਟ ਪਾ ਕੇ ਦਿੱਤਾ। ਕਰਤਾਰਾ, ਬੇਬੇ ਤੂੰ ਆਪਣੀਆਂ ਦੁਆਵਾਂ ਦੇ ਦਿਆ ਕਰ, ਆਹ ਪੈਸਿਆਂ ਦਾ ਕੀ ਕਰਨਾ? ਕੁਝ ਨਹੀਂ ਹੁੰਦਾ ਪੁੱਤ, ਕਹਿ ਕੇ ਉਸਨੇ ਮੋਟਰਸਾਈਕਲ ਨਾਲ ਖਰੇ ਕਿੰਨਾ ਕੁਝ ਬੰਨ੍ਹ ਦਿੱਤਾ ਤੇ ਆਖਿਆ, ਲੈ ਪੁੱਤ, ਇਹਦੇ ਚਾਰ ਬੰਨ੍ਹਿਆ ਏ ਤੇ ਨਾਲੇ ਕੱਲ੍ਹ ਬਿਸਕੁਟ ਕਰਾ ਕੇ ਲਿਆਈ ਸਾਂ ਕਿ ਧੀ ਜਵਾਈ ਨੂੰ ਦੇ ਆਵਾਂਗੀ। ਕਰਤਾਰਾ ਬੇਬੇ ਦੇ ਪਿਆਰ ਤੋਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਸੀ।
ਤੇ ਸੋਚਣ ਲੱਗਾ ਕਿ ਇੱਕ ਮਾਂ ਦੀਆਂ ਸੱਧਰਾਂ ਧੀ ਦੀ ਸੁੱਖ ਸਾਂਦ ਨਾਲ ਹੀ ਜੁੜੀਆਂ ਹੁੰਦੀਆਂ। ਬੇਬੇ ਦੇ ਪੈਰੀਂ ਹੱਥ ਲਾਉਣ ਮਗਰੋਂ ਨਿੰਮੋ ਦੇ ਸਿਰ ਨੂੰ ਪਲੋਸਦਾ ਮੋਟਰਸਾਈਕਲ ਸਟਾਰਟ ਕਰਕੇ ਉਹ ਵਾਪਿਸ ਮੁੜ ਗਿਆ। ਹੁਣ ਸ਼ਾਮ ਹੋਣ ਨੂੰ ਸੀ। ਨਿੰਮੋ ਤੇ ਨਿੰਮੋ ਦੀ ਨਾਨੀ ਦੋਵੇਂ ਬੈਠੀਆਂ ਵਿਹੜੇ ਵਿੱਚ ਸਾਗ ਸਾਫ਼ ਕਰਦੀਆਂ ਪਈਆਂ ਸਨ। ਉਸੇ ਵੇਲੇ ਨਿੰਮੋ ਦਾ ਮਾਮਾ ਕੰਮ ਤੋਂ ਆਇਆ। "ਓਏ ਹੋਏ ਭਾਈ, ਸਾਡਾ ਨਿੰਮਾ ਪੁੱਤ ਆਇਆ ਓਏ।" ਇਹ ਕਹਿ ਕੇ ਨਿੰਮੋ ਨੂੰ ਘੁੱਟ ਸੀਨੇ ਨਾਲ ਲਾ ਲਿਆ ਤੇ ਨਿੰਮੋ ਨੂੰ ਵੀ ਚਾਅ ਚੜ੍ਹ ਗਿਆ। ਨਿੰਮੋ ਜਦ ਦੀ ਆਈ ਬਹੁਤ ਖੁਸ਼ ਸੀ, ਕਿਉਂਕਿ ਉਹ ਤੇ ਮਾਮੇ ਦੇ ਬੱਚਿਆਂ ਨਾਲ ਖੇਡਣ ਵਿੱਚ ਮਸਤ ਸੀ। ਸ਼ਾਮਾਂ ਵੇਲੇ ਨਾਨੀ ਨੇ ਸਭ ਨੂੰ ਅੱਗੇ ਲਾ ਕੇ ਗੁਰਦੁਆਰੇ ਸਾਹਿਬ ਲੈ ਕੇ ਜਾਣਾ। ਉੱਥੇ ਬੱਚੇ ਪਾਠ ਕਰਦੇ ਫਿਰ ਤੇ ਆ ਕੇ ਖੇਡਦੇ। ਨਿੰਮੋ ਨੂੰ ਨਾਨਕੇ ਜਾ ਕੇ ਮਗਰ ਮਾਂ-ਪਿਓ ਦਾ ਕੋਈ ਚੇਤਾ ਨਹੀਂ ਸੀ, ਕਿਉਂਕਿ ਪਿੰਡ ਉਸਦਾ ਛੋਟਾ ਭਰਾ ਸੀ ਤੇ ਗਲੀ ਦੇ ਬੱਚਿਆਂ ਨਾਲ ਖੇਡ ਕੇ ਆਪਣਾਪਣ ਨਹੀਂ ਹੁੰਦਾ। ਗੁਆਂਢੀਆਂ ਦੀਆਂ ਔਰਤਾਂ ਵੀ ਆਪਣੇ ਬੱਚਿਆਂ ਨੂੰ ਘੱਟ ਹੀ ਬਾਹਰ ਆਉਣ ਦਿੰਦੀਆਂ ਸਨ। ਨਿੰਮੋ ਆਪਣੇ ਨਾਨਕੇ ਨਾਨੀ ਕੋਲ ਬਹੁਤ ਖੁਸ਼ ਸੀ। ਨਾਨੀ ਨੇ ਰੋਜ਼ ਸਾਰੇ ਬੱਚਿਆਂ ਨੂੰ ਕਹਾਣੀਆਂ ਸੁਣਾਉਣੀਆਂ, ਬਾਤਾਂ ਵੀ ਪਾਉਣੀਆਂ। ਹੁਣ ਨਿੰਮੋ ਨੂੰ ਵੀ ਇੱਕ ਸਕੂਨ ਜਿਹਾ ਮਿਲਦਾ ਸੀ। ਸ਼ਾਮ ਵੇਲੇ ਉਸਦਾ ਮਾਮਾ ਖਾਣ ਲਈ ਜੋ ਵੀ ਚੀਜ਼ ਲੈ ਕੇ ਆਉਂਦਾ, ਸਭ ਤੋਂ ਪਹਿਲਾਂ ਨਿੰਮੋ ਨੂੰ ਮਿਲਦੀ, ਕਿਉਂਕਿ ਉਹ ਲਾਡਲੀ ਸੀ। ਜਿਸ ਤਰ੍ਹਾਂ ਦਿਨ ਗੁਜ਼ਰਦੇ ਗਏ ਤੇ ਛੁੱਟੀਆਂ ਖਤਮ ਹੁੰਦੀਆਂ ਗਈਆਂ। ਹੁਣ ਛੁੱਟੀਆਂ ਖਤਮ ਹੋਣ ਨੂੰ ਸਨ ਤੇ ਨਿੰਮੋ ਵਾਪਸ ਨਹੀਂ ਸੀ ਜਾਣਾ ਚਾਹੁੰਦੀ। ਇਸ ਕਰਕੇ ਉਹ ਉਦਾਸ ਸੀ ਕਿ ਝਟਪਟ ਇੱਕ ਮਹੀਨਾ ਕਿਵੇਂ ਗੁਜ਼ਰ ਗਿਆ। ਉਸਦਾ ਮਨ ਨਾਨਕੇ ਪਿੰਡ ਨਾਨੀ ਤੇ ਬੱਚਿਆਂ ਨਾਲ ਇੰਨਾ ਘੁਲ ਮਿਲ ਗਿਆ ਸੀ ਕਿ ਪਹਿਲਾਂ ਉਸ ਨੂੰ ਆਪਣੇ ਪਿੰਡ ਵਾਪਸ ਪਰਤਣ ਦਾ ਕੋਈ ਖਿਆਲ ਹੀ ਨਹੀਂ ਸੀ। ਨਿੰਮੋ ਮੂੰਹ ਲਟਕਾਈ ਕਮਰੇ ਵਿੱਚ ਜਾ ਬੈਠੀ ਸੀ, ਕਿਉਂਕਿ ਅਗਲੇ ਦਿਨ ਉਸਦੀ ਮੰਮੀ ਨੇ ਉਸ ਨੂੰ ਲੈਣ ਆਉਣਾ ਸੀ ਤੇ ਉਹ ਨਹੀਂ ਸੀ ਚਾਹੁੰਦੀ ਕਿ ਉਹ ਵਾਪਸ ਜਾਵੇ। ਇੱਕ ਉਮਰੇ ਆ ਕੇ ਬੱਚੇ ਤੇ ਬਜ਼ੁਰਗ ਹਮ ਉਮਰ ਹੋ ਜਾਂਦੇ ਨੇ। ਕਦੇ ਬੱਚੇ ਰੁੱਸ ਕੇ ਬਹਿ ਜਾਂਦੇ ਨੇ ਤੇ ਕਦੇ ਬਜ਼ੁਰਗ। ਇਸੇ ਤਰ੍ਹਾਂ ਨਿੰਮੋ ਨਾਰਾਜ਼ ਸੀ। ਬਾਬੇ ਦੀ ਫੋਟੋ ਅੱਗੇ ਹੱਥ ਜੋੜਦੀ ਛੁੱਟੀਆਂ ਵੱਧ ਜਾਣ ਤੇ ਮੰਮੀ ਨਾ ਲੈਣ ਆਵੇ। ਉਸਦੀ ਨਾਨੀ ਨੇ ਉਸਨੂੰ ਆਪਣੇ ਕੋਲ ਝੋਲੀ ਵਿੱਚ ਬਿਠਾਇਆ ਤੇ ਦੁਲਾਰ ਕਰਦਿਆਂ ਕਿਹਾ, "ਸੁਣ ਮੇਰੇ ਸ਼ੇਰ ਪੁੱਤਰ, ਧੀਆਂ ਸਿਆਣੀਆਂ ਹੁੰਦੀਆਂ ਨੇ। ਰੱਬ ਜਦੋਂ ਕਿਸੇ ਤੇ ਖੁਸ਼ ਹੋਵੇ ਨਾ, ਉਹਨੂੰ ਧੀ ਦਿੰਦਾ ਏ। ਜਿਵੇਂ ਮੈਨੂੰ ਤੇਰੀ ਮੰਮੀ ਮਿਲੀ ਸੀ, ਇਸੇ ਕਰਕੇ ਰੱਬ ਨੇ ਮੇਰੀ ਧੀ ਨੂੰ ਵੀ ਇੱਕ ਪਿਆਰੀ ਤੇ ਸਮਝਦਾਰ ਧੀ ਦਿੱਤੀ ਏ।" ਨਿੰਮੋ ਨੇ ਮੂੰਹ ਉੱਤੇ ਚੱਕਦਿਆਂ ਕਿਹਾ, "ਨਾਨੀ, ਮੈਂ ਸਿਆਣੀ ਧੀ ਆਂ?" ਨਾਨੀ ਕਿਹਾ, "ਹਾਂ ਪੁੱਤ, ਤੂੰ ਬਹੁਤ ਸਿਆਣੀ ਧੀ ਏਂ। ਤੇ ਫੇਰ ਕੀ ਹੋਇਆ ਜੇ ਛੁੱਟੀਆਂ ਮੁੱਕ ਜਾਣੀਆਂ, ਬਾਅਦ ਵਿੱਚ ਮੈਂ ਆਵਾਂਗੀ ਤੁਹਾਡੇ ਘਰ ਛੁੱਟੀਆਂ ਕੱਟਣ।" ਹੁਣ ਦੋਵੇਂ ਹੱਸਣ ਲੱਗੀਆਂ। "ਲੈ ਪੁੱਤ, ਰੋਟੀ ਖਾ ਲੈ ਹੁਣ, ਤੇ ਕੱਲ੍ਹ ਨੂੰ ਤੇਰੀ ਮੰਮੀ ਨੇ ਆਉਣਾ ਏ, ਇਸ ਕਰਕੇ ਆਪਾਂ ਤੇਰੇ ਵਾਸਤੇ ਸੂਟ ਲੈ ਕੇ ਆਈਏ। ਆਪਣੀ ਸੋਹਣੀ ਧੀ ਨੂੰ ਉਹ ਪਸੰਦ ਦਾ ਸੂਟ ਦਵਾ ਕੇ ਲਿਆਉਣੀ।" ਨਿੰਮੋ ਫਟਾਫਟ ਰੋਟੀ ਖਾਧੀ ਤੇ ਬਾਜ਼ਾਰ ਵੱਲ ਤੁਰ ਗਈਆਂ। ਨਾਨੀ ਨੇ ਨਿੰਮੋ ਨੂੰ ਸੋਹਣੇ ਕੱਪੜੇ ਤੇ ਹੋਰ ਕਿੰਨਾ ਹੀ ਸਮਾਨ ਖਰੀਦ ਕੇ ਦਿੱਤਾ। ਇੰਜ ਉਹ ਦਿਨ ਵੀ ਬੀਤ ਗਿਆ ਤੇ ਅਗਲੀ ਸਵੇਰ ਨੂੰ ਨਿੰਮੋ ਦੀ ਮਾਂ ਧੀ ਨੂੰ ਲੈਣ ਲਈ ਪੇਕੇ ਆਈ। ਪੂਰਾ ਦਿਨ ਸ਼ਿਮਲੋ ਆਪਣੀ ਮਾਂ ਕੋਲ ਰਹੀ। ਭਤੀਜੀਆਂ ਦੇ ਕੋਲ ਆ ਕੇ ਭੂਆ ਕਹਿਣ ਨਾਲ ਉਸ ਨੂੰ ਆਪਣਾ ਬਚਪਨ ਚੇਤੇ ਆ ਜਾਂਦਾ। ਨਿੰਮੋ ਤੇ ਉਸਦੀ ਮੰਮੀ ਅਗਲੇ ਦਿਨ ਪਿੰਡ ਵਾਪਸ ਨੂੰ ਤੁਰਨ ਹੀ ਲੱਗੀਆਂ ਸਨ ਤੇ ਨਿੰਮੋ ਦੀਆਂ ਅੱਖਾਂ ਅੱਥਰੂ ਦਾ ਸਮੁੰਦਰ ਬਣ ਗਈਆਂ। ਹਟਕੋਰੇ ਹਟਕੋਰੇ ਲੈ ਕੇ ਨਿੰਮੋ ਰੋ ਰਹੀ ਸੀ। ਉਸ ਦੀ ਨਾਨੀ ਦਾ ਵੀ ਮਨ ਨਹੀਂ ਸੀ ਕਿ ਨਿੰਮੋ ਵਾਪਸ ਜਾਵੇ, ਪਰ ਬੱਚਿਆਂ ਦੀ ਪੜ੍ਹਾਈ ਤੇ ਰਿਸ਼ਤਿਆਂ ਅੱਗੇ ਮਾਵਾਂ ਹਮੇਸ਼ਾ ਝੁਕ ਜਾਂਦੀਆਂ ਨੇ। ਨਿੰਮੋ ਦੀ ਨਾਨੀ ਨੇ ਤੇ ਉਸਦੇ ਮਾਮੇ ਨੇ ਉਸਨੂੰ ਪਿਆਰ ਦਿੱਤਾ ਅਤੇ ਸ਼ਿਮਲੋ ਦੇ ਪੱਲੇ ਉਸਦੀ ਮਾਂ ਨੇ ਖਰੇ ਕੀ ਕੁਝ ਬੰਨ੍ਹ। ਆਖਿਰਕਾਰ ਇੱਕ ਮਾਂ ਜੱਗ ਤੋਂ ਚੋਰੀ ਖਰੇ ਕੀ ਕੀ ਬਣਤ ਬਣੌਤਾਂ ਬਣਾ ਕੇ ਜੋੜਦੀ ਏ ਕਿ ਉਸਦੇ ਤੀਜ ਤਿਉਹਾਰ ਚੰਗੇ ਹੀ ਜਾਣ। ਸ਼ਿਮਲੋ ਦੀ ਮਾਂ ਨੇ ਵੀ ਉਹਨੂੰ ਤੀਆਂ ਦਾ ਸੰਧਾਰਾ ਦਿੰਦਿਆਂ ਕੁਝ ਯਾਦ ਕੀਤਾ, ਪਰ ਉਸਨੂੰ ਯਾਦ ਨਾ ਆਇਆ ਤੇ ਭੁੱਲ ਗਈ। ਆਖ ਅੱਖਾਂ ਪੂੰਝਣ ਲੱਗੀ। ਸ਼ਿਮਲੋ ਜਾਣਦੀ ਹੈ ਕਿ ਮਾਂ ਦੇ ਅੰਦਰ ਕੀ ਏ। ਦਰਅਸਲ ਉਸਦੀ ਮਾਂ ਉਸ ਵਕਤ ਉਸਦੇ ਬਾਪੂ ਨੂੰ ਯਾਦ ਕਰ ਰਹੀ ਸੀ ਤੇ ਉਸਦੇ ਬਾਪ ਨੂੰ ਗੁਜ਼ਰੇ 2 ਵਰ੍ਹੇ ਹੋ ਗਏ ਸਨ। ਇਹ ਸੋਚ ਸ਼ਿਮਲੋ ਨੇ ਵੀ ਅੱਖਾਂ ਭਰ ਲਈਆਂ। ਬੱਸ ਨੇ ਹੌਰਨ ਦਿੱਤਾ। ਨਿੰਮੋ ਤੇ ਉਸਦੀ ਮੰਮੀ ਬੱਸ ਵਿੱਚ ਚੜ੍ਹ ਗਈਆਂ। ਬੱਸ ਚੱਲੀ ਤੇ ਨਿੰਮੋ ਖਿੜਕੀ ਵਿੱਚੋਂ ਕਿੰਨਾ ਚਿਰ ਮੁੜ ਵੇਖਦੀ ਰਹੀ। ਬੱਸ ਸਟਾਰਟ ਹੋ ਕੇ ਕਿੰਨਾ ਅੱਗੇ ਲੰਘ ਆਈ, ਪਰ ਨਿੰਮੋ ਅਜੇ ਵੀ ਪਿੱਛੇ ਵੇਖਦੀ ਰਹੀ। ਉਸਦੀ ਨਾਨੀ ਵੀ ਬੱਸ ਦੇ ਅੱਖੋਂ ਓਝਲ ਹੋਣ ਤੱਕ ਉਸ ਵੱਲ ਵੇਖਦੀ ਰਹੀ ਸੀ। ਨਿੰਮੋ ਘਰ ਪਹੁੰਚ ਕੇ ਵੀ ਦੁਖੀ ਜਿਹੀ ਲੱਗਦੀ ਸੀ। ਉਸਦੇ ਡੈਡੀ ਨੇ ਵੀ ਉਸਨੂੰ ਨਾਨਕਿਆਂ ਦੀ ਗੱਲ ਸੁਣਾਉਣ ਲਈ ਕਿਹਾ, ਪਰ ਉਹ ਉਸੇ ਤਰ੍ਹਾਂ ਖਾਮੋਸ਼ ਰਹੀ। ਕੁਝ ਦਿਨ ਏਦਾਂ ਹੀ ਚੱਲਦਾ ਰਿਹਾ ਤੇ ਮੁੜ ਨਿੰਮੋ ਦੁਬਾਰਾ ਸਕੂਲ ਦੇ ਕੰਮਾਂ ਵਿੱਚ ਰੁੱਝ ਗਈ। ਵਕਤ ਆਪਣੀ ਚਾਲੇ ਚੱਲਦਾ ਗਿਆ। ਅੱਜ ਉਹੀ ਨਿੰਮੋ ਵਕਤ ਦੀ ਪੈੜ ਬਦਲਦਿਆਂ ਰੱਜ ਕੇ ਜਵਾਨ ਹੋ ਚੁੱਕੀ ਹੈ ਤੇ ਸਕੂਲ ਵਿੱਚ ਬਤੌਰ ਅਧਿਆਪਕਾ ਡਿਊਟੀ ਨਿਭਾ ਰਹੀ ਹੈ। ਉਂਝ ਵਕਤ ਬਦਲ ਚੁੱਕਾ ਹੈ। ਨਿੰਮੋ ਦੀ ਨਾਨੀ ਨੂੰ ਵੀ ਗੁਜ਼ਰੇ ਹੁਣ ਕਿੰਨਾ ਵਕਤ ਹੋ ਗਿਆ ਏ। ਨਿੰਮੋ ਅਕਸਰ ਹੁਣ ਆਪਣੇ ਨਾਨਕੇ ਨਹੀਂ ਜਾਂਦੀ, ਕਿਉਂਕਿ ਨਾਨੀ ਦਾ ਉਹ ਬਚਪਨ ਵਾਲਾ ਮੋਹ ਵੀ ਨਾਨੀ ਦੇ ਆਖਰੀ ਸਾਹਾਂ ਨਾਲ ਹੀ ਦਮ ਤੋੜ ਚੁੱਕਾ ਹੈ। ਪਰ ਨਿੰਮੋ ਦੇ ਜ਼ਿਹਨ ਵਿਚਲੀਆਂ ਯਾਦਾਂ ਹਮੇਸ਼ਾ ਦਿਲ ਵਿੱਚ ਧੜਕਣ ਬਣ ਧੜਕਦੀਆਂ ਰਹਿਣਗੀਆਂ। ਜਦੋਂ ਵੀ ਹੁਣ ਗਰਮੀ ਦੀਆਂ ਛੁੱਟੀਆਂ ਆਉਂਦੀਆਂ ਨੇ ਜਾਂ ਛੁੱਟੀਆਂ ਦਾ ਜ਼ਿਕਰ ਹੁੰਦਾ ਹੈ, ਤਾਂ ਨਿੰਮੋ ਬੱਚਿਆਂ ਦੇ ਚਿਹਰੇ ਦੀ ਰਵਾਨਗੀ ਵਿੱਚੋਂ ਆਪਣੇ ਬਚਪਨ ਦੇ ਸਫ਼ਿਆਂ ਨੂੰ ਟਟੋਲਣ ਲੱਗੀ ਤੇ ਛੁੱਟੀਆਂ ਮੁੱਕ ਜਾਣ ਮਗਰੋਂ ਜਦੋਂ ਬੱਚੇ ਸਕੂਲ ਆਉਂਦੇ ਹਨ ਤੇ ਨਿੰਮੋ ਹਰ ਇੱਕ ਬੱਚੇ ਤੋਂ ਉਹਨਾਂ ਦੀ ਨਾਨੀ ਦੇ ਪਿਆਰ ਦਾ ਇੱਕ ਲੇਖ ਲਿਖਵਾ ਕੇ ਬੜੀ ਗੌਰ ਨਾਲ ਚੈੱਕ ਕਰਨ ਬੈਠ ਜਾਂਦੀ। ਕਦੇ-ਕਦੇ ਇੰਜ ਸੋਚਦੀ ਹੈ ਕਿ ਨਾਨੀ ਤੇਰੀਆਂ ਬਾਹਾਂ ਰੁੱਸੀਆਂ, ਨਾਨਕਿਆਂ ਦੀਆਂ ਰਾਹਾਂ ਰੁੱਸੀਆਂ। ਉਮੀਦ ਹੈ ਅੱਜ ਦੀ ਇਹ ਰਚਨਾ ਤੁਹਾਨੂੰ ਵਧੀਆ ਲੱਗੀ ਹੋਏਗੀ। ਤਾਂ ਤੁਸੀਂ ਵੀ ਸਾਥੀਓ, ਜਿਹੜੇ ਤੁਹਾਡੇ ਨਾਨਕਿਆਂ ਦੇ ਨਾਲ ਪਲ ਗੁਜ਼ਾਰੇ ਗਏ ਹੈਗੇ, ਉਹਨਾਂ ਨੂੰ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਕਮੈਂਟ ਬਾਕਸ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।